ਕਿਸੇ ਨੇ ਇੰਨੀ ਪਹਿਲ ਹੀ ਨਹੀਂ ਕੀਤੀ, ਬੱਚੇ ਕਾਹਦੇ ਬਾਹਰ ਨੂੰ ਜਾਂਦੇ ਆ? ਇਹ ਸੋਚ ਹੋਣੀ ਚਾਹੀਦੀ ਆ। ਇੱਕ ਪੁੱਤ ਆ, ਮਾਂ ਪਿਓ ਨੂੰ ਵੀ ਬਾਹਰ ਭੇਜ ਦਿੰਦੇ ਆ, ਤਾਂ ਬਾਹਰ ਕੰਮ ਹੈ ਨਹੀਂ। ਜਾਂ ਕੈਨੇਡਾ ਲਾ ਲਓ, ਸਪੈਸ਼ਲੀ ਸਾਨੂੰ ਇੰਗਲੈਂਡ ਬਾਰੇ ਮੈਂ ਜ਼ਿਆਦਾ ਕਹਿ ਸਕਦਾ, ਤੁਸੀਂ ਜੋ ਮੈਂ ਸੁਣਦਾ, ਮੈਂ ਕਦੇ ਕਦੇ ਬਹੁਤ ਬੁਰਾ ਹਾਲ ਹੈ ਉੱਥੇ। ਅੱਧੀ ਪ੍ਰਾਈਸ 'ਤੇ ਲੋਕੀ ਉਹਨਾਂ ਤੋਂ ਕੰਮ ਕਰਾਈ ਜਾਂਦੇ ਹੁਣ, ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ।
ਕਿਉਂਕਿ ਇਹ ਵੀ ਸੁਣਨਾ ਪਿਆ ਹੈ ਕਿ ਬਾਹਰ ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਬਾਹਰ ਖੁੱਲ੍ਹੇ ਅਸਮਾਨ ਹੇਠਾਂ ਸੌਣਾ ਪੈਂਦਾ।
100% ਤੁਹਾਡੀ ਗੱਲ ਸਹੀ ਆ, ਇੱਦਾਂ ਹੀ ਆ। ਜਦੋਂ ਕੋਈ ਜੋਬ ਨਿਕਲਦੀ ਵੀ ਆ, ਉਹ ਪਹਿਲਾਂ ਮਿਲਦੀ ਆ ਗੋਰਿਆਂ ਨੂੰ।
ਗੋਰਿਆਂ ਨੂੰ। ਜੋ ਤੁਸੀਂ ਇੱਕ ਬਹੁਤ ਵਧੀਆ ਕਾਰਜ ਕਰਦੇ ਆ ਰਹੇ ਹੋ ਪਿਛਲੇ 12-13 ਸਾਲਾਂ ਤੋਂ, ਤੁਹਾਡਾ 12ਵਾਂ ਕੈਂਪ ਹੈ ਅੱਖਾਂ ਦਾ।
ਹਾਂਜੀ, ਬਾਹਰਲਾ ਕੈਂਪ। ਹਾਂਜੀ।
ਸੋ ਇਹ ਕਿਵੇਂ ਸੋਚਿਆ ਕਿ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੁਰੂ ਕੀਤੀਆਂ ਜਾਣ?
ਉਹ ਕਹਿੰਦੇ ਨੇ ਹੁੱਕਾ ਫੜ ਕੇ ਨਾ ਇਹ ਟੋੜ ਜਾਂਦੇ ਤੇ ਮੁੜ ਕੇ ਆਉਂਦੇ ਆ। ਤਾਂ ਮੈਂ ਕਿਹਾ ਇਹ ਕਿੰਨੇ ਦਾ ਆਪਰੇਸ਼ਨ ਹੋਣਾ? ਉਹਨੇ ਥੋੜ੍ਹੇ ਜਿਹੇ ਪੈਸੇ ਦੱਸੇ, ਇੰਗਲੈਂਡ ਦੇ ਹਿਸਾਬ ਨਾਲ ਕੁਛ ਵੀ ਨਹੀਂ ਸੀਗੇ। ਤਾਂ ਮੈਂ ਕਿਹਾ ਚਲੋ ਇਹਨਾਂ ਪਹਿਲਾਂ ਆਪਰੇਸ਼ਨ ਕਰਾਓ। ਫਿਰ ਮੈਂ ਪੁੱਛਿਆ, ਮੈਂ ਕਿਹਾ ਇੱਦਾਂ ਦੇ ਕਿੱਦਾਂ ਹੋਰ? ਕਹਿੰਦੇ ਇੱਦਾਂ ਦੇ ਬਹੁਤ ਆ ਜਿਹੜੇ ਆਪਰੇਸ਼ਨ ਵਾਲੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਜੇਕਰ ਸੇਵਾ ਦੀ ਗੱਲ ਕਰੀਏ ਤਾਂ ਪਹਿਲੀ ਕਤਾਰ ਦੇ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਪੰਜਾਬੀਆਂ ਦਾ। ਅੱਜ ਅਜਿਹੀ ਮਹਾਨ ਸ਼ਖਸੀਅਤ ਦੇ ਕੋਲ ਬੈਠੇ ਹਾਂ, surindersinghnijjar ਨਾਮ ਹੈ ਉਹਨਾਂ ਦਾ। ਪਿਛਲੇ ਲੰਮੇ ਸਮੇਂ ਤੋਂ ਸਮਾਜ ਸੇਵਾ ਕਰਦੇ ਆ ਰਹੇ ਨੇ। ਕੁੜੀਆਂ ਦੇ ਵਿਆਹ ਹੋ ਗਏ ਜਾਂ ਕਿਸੇ ਵੀ ਚੀਜ਼ ਦੀ ਕਿਸੇ ਨੂੰ ਵੀ ਲੋੜ ਹੈ, ਉਹ ਸਭ ਪੂਰਤੀ ਕਰਦੇ ਨੇ। ਤੇ ਕਾਫੀ ਲੰਬੇ ਸਮੇਂ ਤੋਂ ਇੰਗਲੈਂਡ ਦੇ ਵਿੱਚ ਸੈੱਟ ਨੇ, NRI ਨੇ। ਤੇ ਇਸ ਤੋਂ ਬਾਅਦ ਇੱਕ ਫੋਰਟਲ ਕੰਪਨੀ ਉਹਨਾਂ ਦੀ, ਵੱਖੋ ਵੱਖ ਕੈਂਪ ਲਗਾਉਂਦੇ ਆ ਰਹੇ ਨੇ। ਸੋ ਤਮਾਮ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰਾਂਗੇ ਤੇ ਇਸ ਦੇ ਨਾਲ ਨਾਲ ਇੱਕ ਗੱਲ ਇਹ ਵੀ ਕਰਾਂਗੇ ਕਿ ਪੂਰੀ ਦੁਨੀਆ ਘੁੰਮੀ ਇਹਨਾਂ ਨੇ, ਹਰ ਪੰਜਾਬੀ ਨੂੰ ਜਾ ਕੇ ਮਿਲਦੇ ਨੇ ਤੇ ਉੱਥੇ ਪੰਜਾਬੀਆਂ ਦੀਆਂ ਸਮੱਸਿਆਵਾਂ ਕੀ ਨੇ, ਯੂਕੇ ਦੇ ਵਿੱਚ, ਕੈਨੇਡਾ ਵਿੱਚ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਕਿੰਨੀਆਂ ਕੁ ਉਹਨਾਂ ਨੂੰ ਕਠਿਨਾਈਆਂ ਆਉਂਦੀਆਂ ਨੇ। ਸੋ ਤਮਾਮ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ ਨਿੱਝਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਸ ਕਿਰਪਾ ਮਹਾਰਾਜ, ਠੀਕ ਠਾਕ ਜੀ।
ਠੀਕ ਹੋ?
ਹਾਂਜੀ
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਮਾਜ ਸੇਵਾ ਦੀ, ਪਰ ਮੈਂ ਚਾਹੁੰਦਾ ਕਿ ਪਿਛੋਕੜ ਵੱਲ ਥੋੜ੍ਹਾ ਝਾਤ ਮਾਰਦੇ ਹਾਂ।
ਜੀ ਜੀ ਜੀ।
ਯੂਕੇ ਦੇ ਵਿੱਚ ਕਦੋਂ ਗਏ ਸੀ?
1966, 66 ਵਿੱਚ ਗਏ ਸੀਗੇ। ਹਾਂਜੀ, 9 ਸਾਲ ਦੀ ਉਮਰ ਸੀ ਮੇਰੀ ਉਸ ਵੇਲੇ।
ਇੰਨੀ ਛੋਟੀ ਉਮਰ ਦੇ ਵਿੱਚ?
ਹਾਂਜੀ, ਸਾਡੇ ਫਾਦਰ ਸਾਹਿਬ ਪਹਿਲਾਂ ਗਏ ਸੀਗੇ, ਫਿਰ 3 ਕੁ ਸਾਲ ਬਾਅਦ ਅਸੀਂ ਚੱਲ ਗਏ ਸੀ। ਹਾਂਜੀ
ਤੇ ਇੰਨੇ ਲੰਮੇ ਸਮੇਂ ਤੋਂ ਤੁਸੀਂ ਉੱਥੇ ਰਹਿ ਰਹੇ ਹੋ ਤੇ ਇੱਕ ਪੰਜਾਬ ਆਪਣਾ ਹੋ ਗਿਆ, ਯੂਕੇ ਹੋ ਗਿਆ, ਕਿਉਂਕਿ ਯੂਕੇ ਦੇ ਵਿੱਚ ਵੀ ਪੰਜਾਬੀ ਕਿਤੇ ਨਾ ਕਿਤੇ ਹੈ ਕਿ ਤੁਸੀਂ ਕੰਪਨੀ ਵੀ ਆਪਣੀ ਚਲਾ ਰਹੇ ਹੋ।
ਜੀ ਜੀ ਜੀ।
ਸੋ ਫਰਕ ਕਿੰਨਾ ਕੁ ਲੱਗਦਾ ਪੰਜਾਬ ਤੇ ਯੂਕੇ ਦੇ ਵਿੱਚ?
ਫਰਕ ਤਾਂ ਬਹੁਤ ਆ। ਪਹਿਲਾਂ ਤਾਂ ਕਹਿੰਦੇ ਹੁੰਦੇ 100 ਸਾਲ ਦਾ ਫਰਕ ਹੈ ਇੰਗਲੈਂਡ ਦਾ ਇੰਡੀਆ ਦਾ। ਚਲੋ ਹੁਣ ਤਾਂ ਕਾਫੀ ਗੈਪ ਕਲੋਜ਼ ਹੋ ਗਿਆ, ਪਰ ਹਾਲੇ ਚੇਂਜਸ ਇੱਥੇ ਇੰਨੀਆਂ ਨਹੀਂ ਆਈਆਂ।
ਹੂੰ
ਜਿੱਦਾਂ industry ਲਾਉਣੀ ਚਾਹੀਦੀ ਇੱਥੇ, ਕੋਚ ਸੈਂਟਰ ਲਾਉਣੇ ਚਾਹੀਦੇ ਪੰਜਾਬ ਵਿੱਚ। ਕਿਸੇ ਨੇ ਇੰਨੀ ਪਹਿਲ ਹੀ ਨਹੀਂ ਕੀਤੀ, ਬੱਚੇ ਕਾਹਦੇ ਬਾਹਰ ਨੂੰ ਜਾਂਦੇ ਆ?
ਹੂੰ
ਇਹ ਸੋਚ ਹੋਣੀ ਚਾਹੀਦੀ ਆ। ਇੱਕ ਪੁੱਤ ਆ, ਮਾਂ ਪਿਓ ਨੂੰ ਵੀ ਬਾਹਰ ਭੇਜ ਦਿੰਦੇ ਆ, ਤਾਂ ਬਾਹਰ ਕੰਮ ਹੈ ਨਹੀਂ। ਜਾਂ ਕੈਨੇਡਾ ਲਾ ਲਓ, ਸਪੈਸ਼ਲੀ ਸਾਨੂੰ ਇੰਗਲੈਂਡ ਬਾਰੇ ਮੈਂ ਜ਼ਿਆਦਾ ਕਹਿ ਸਕਦਾ, ਪਰ ਜੋ ਮੈਂ ਸੁਣਦਾ, ਮੈਂ ਕਦੇ ਕਦੇ ਜਾਂਦਾ, ਸੈਮੀ ਰਿਟਾਇਰਡ ਹੁੰਦਾ, ਤਾਂ ਉੱਥੇ ਵੀ ਜਦੋਂ ਸਾਰੇ ਗੱਲਾਂ ਕਰਦੇ ਹੁੰਦੇ ਤਾਂ ਇੱਦਾਂ ਕਾਫੀ ਕਹਿੰਦੇ ਵੀ ਕੰਮ ਹੈ ਹੀ ਨਹੀਂ। ਜਿਹੜਾ ਆਪਣਾ ਕੰਮ ਚੱਲਦਾ ਜਦੋਂ ਮੇਰੇ ਖਿਆਲ ਕੋਸ਼ਿਸ਼ ਕਰਨੀ ਵੀ ਨਹੀਂ ਚਾਹੀਦੀ ਬਾਹਰ ਜਾਣੀ, ਜਾਂ ਤੁਹਾਡੀ ਵਰਕ ਪਰਮਿਟ 'ਤੇ ਜਾਓ ਜਾਂ ਜੋ ਸ਼ਾਦੀ ਕਰਕੇ ਓਬਵੀਅਸਲੀ ਉਹਦਾ ਡਿਫਰੈਂਟ ਚੀਜ਼ ਹੋ ਜਾਂਦੀ ਆ, ਪਰ ਉੱਦਾਂ ਨਹੀਂ ਨਿਆਣੇ ਭੇਜਣਾ ਚਾਹੀਦਾ।
ਜੀ।
ਬਹੁਤ ਬੁਰਾ ਹਾਲ ਹੈ ਉੱਥੇ ਹੁਣ। ਹਾਂ, ਅੱਧੀ ਪ੍ਰਾਈਸ 'ਤੇ ਲੋਕੀ ਉਹਨਾਂ ਤੋਂ ਕੰਮ ਕਰਾਈ ਜਾਂਦੇ ਹੁਣ, ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ, ਤਾਂ ਉਹ ਠੀਕ ਨਹੀਂ ਹੈਗਾ।
ਉਹਨਾਂ ਨੂੰ ਆਪਣਾ ਮਿਹਨਤਾਂ ਦਾ ਵੀ ਪੂਰਾ ਨਹੀਂ ਮਿਲਦਾ।
ਨਹੀਂ ਜੀ, ਹੁਣ ਦੇਖ ਲਓ, ਜੇ ਹੁਣ ਮੈਂ ਸੁਣਦਾ ਹੀ ਹਾਂ 25 ਲੱਖ 30 ਲੱਖ ਲਾ ਕੇ ਜਾਂਦੇ ਆ।
45-45 ਲੱਖ ਵੀ ਲੱਗਦਾ।
ਲਓ ਤਾਂ ਜੇ ਇੰਨੇ ਪੈਸੇ ਤੂੰ ਇੱਥੇ ਕੁਛ ਨਾ ਕੁਛ ਕਰ ਲਓ।
ਦੋ ਨੰਬਰ 'ਚ ਵੀ ਜਾਂਦੇ ਨੇ।
ਆਹ ਦੋ ਨੰਬਰ ਵੀ। ਹੁਣ ਇੱਥੇ ਤੁਸੀਂ ਕੁਛ ਕਰ ਲਓ, ਛੋਟੀ ਮੋਟੀ ਬਿਜ਼ਨਸ ਖੋਲ੍ਹ ਲਓ, ਨਾਲੇ ਪਲੱਸ ਤੁਸੀਂ ਘਰ ਆ, ਆਪਣੇ ਮਾਪੇ ਦੇ ਕੋਲ ਆ। ਸੋ ਮਾਪੇ ਨੂੰ ਵੀ ਸੋਚਣਾ ਚਾਹੀਦਾ ਵੀ ਜ਼ਮੀਨ ਚੱਕ ਕੇ ਜਾਂ ਵੇਚ ਕੇ ਜਾਂ ਪੈਸੇ ਮਿਲਿਆ ਦੀ ਚੱਕ ਕੇ ਇੱਦਾਂ ਜਾਣਾ ਨਹੀਂ ਚਾਹੀਦਾ you know.
ਨਿੱਝਰ ਸਾਹਿਬ, ਤੁਸੀਂ ਗੱਲ ਕੀਤੀ ਵੀ ਇੱਥੇ ਛੋਟਾ ਮੋਟਾ ਬਿਜ਼ਨਸ ਖੋਲ੍ਹ ਲਓ, ਪਰ ਜਦੋਂ ਤੁਸੀਂ ਨੌਜਵਾਨਾਂ ਦੇ ਵਿੱਚ ਵਿਚਰਦੇ ਨਾ, ਤਾਂ ਉਹਨਾਂ ਦਾ ਕਹਿਣਾ ਇਹ ਹੁੰਦਾ ਹੈ ਕਿ ਇੱਥੇ ਚਲੋ ਅਸੀਂ ਕੰਮ ਤਾਂ ਕਰਦੇ ਹਾਂ, ਪਰ ਜੋ ਅਸੀਂ ਕੰਮ ਕਰਦੇ ਉਨੀ ਸਾਨੂੰ ਮਿਹਨਤ ਦਾ ਮੁੱਲ ਵਾਪਸ ਨਹੀਂ ਮਿਲਦਾ।
ਜੀ
ਬਾਹਰ ਕੀ ਆ, ਬਾਹਰ ਵਿਦੇਸ਼ ਵਿੱਚ ਅਸੀਂ ਕਿਤੇ ਵੀ ਜਾਂਦੇ ਹਾਂ, ਸਾਨੂੰ ਮਿਹਨਤ ਦਾ ਮੁੱਲ ਤਾਂ ਪੂਰਾ ਮਿਲਦਾ, ਸਾਨੂੰ ਸੁਵਿਧਾਵਾਂ ਤਾਂ ਮਿਲਦੀਆਂ ਨੇ, ਸਾਡਾ ਮੈਡੀਕਲ ਫ੍ਰੀ ਆ, ਸਾਡੀ ਪੜ੍ਹਾਈ ਫ੍ਰੀ ਆ।
ਜੀ ਜੀ,
ਸੋ ਇਹ ਵੀ ਇੱਕ ਹੈਗਾ ਆ ਕਿ ਨੌਜਵਾਨ ਕਿਉਂ ਬਾਹਰ ਜਾਂਦੇ ਨੇ, ਇਸ ਕਰਕੇ ਵੀ ਜਾਂਦੇ ਨੇ ਕਿ ਸੁਵਿਧਾਵਾਂ ਬਾਹਰ ਬਹੁਤ ਮਿਲਦੀਆਂ ਨੇ।
ਬਿਲਕੁਲ ਇਹ ਗੱਲ ਸਹੀ ਆ, ਸਹੂਲਤਾਂ ਹੈਗੀਆਂ ਜਾਰੀਆਂ, ਪਰ ਹੁਣ ਸਾਰਾ ਕੁਛ ਹਾਰਡ ਆ। ਇੰਨਾ ਵੀ ਨਹੀਂ ਈਜ਼ੀ ਹੈਗਾ ਜਾ ਕੇ ਤੁਸੀਂ ਸਿੱਧਾ ਹੀ ਤੁਹਾਨੂੰ ਗਵਰਨਮੈਂਟ ਕੋਲੋਂ ਪੈਸੇ ਮਿਲਣ ਲੱਗ ਪੈਣ, ਉਹ ਤਾਂ ਬਹੁਤ ਥੋੜ੍ਹੇ ਦਿੰਦੇ ਆ।
ਮਤਲਬ ਉੱਧਰ ਵੀ ਸਖਤਾਈਆਂ ਹੋ ਗਈਆਂ ਨੇ।
ਸਖਤਾਈਆਂ ਬਹੁਤ ਹੋ ਗਈਆਂ, ਬਹੁਤ ਅੱਗੇ ਨਾਲ ਫਰਕ ਜ਼ਿਆਦਾ ਪੈ ਗਿਆ। ਤਾਂ ਉਹ ਮੈਂ ਕਹਿੰਦਾ ਇਹ ਆਪਣੇ ਇੱਥੇ ਇੰਡੀਆ ਨੂੰ, punjab ਵਾਲਿਆਂ ਨੂੰ ਕੁਛ ਨਾ ਕੁਛ ਜ਼ਰੂਰ ਸਹੂਲਤਾਂ ਬਾਹਰਲੀਆਂ ਕੰਪਨੀਆਂ ਦੇਣੀਆਂ ਚਾਹੀਦੀਆਂ, ਟੈਕਸ ਕਰ ਦੇਣ ਥੋੜ੍ਹਾ ਜਿਹਾ ਲੈਸ ਜਾਂ ਕੋਈ ਵੀ ਚੀਜ਼ ਹੈ ਨਾ, ਗਰਾਂਟਾਂ ਦੇਣ ਨੋ, ਉਹਦੇ ਵਿੱਚ ਮੈਂ ਸ਼ੋਰ ਹਾਂ ਵੀ ਬਾਹਰੋਂ ਕੰਪਨੀਆਂ ਜ਼ਿਆਦੀਆਂ ਇੱਧਰੋਂ ਆ ਕੇ ਇਨਵੈਸਟਮੈਂਟ ਕਰੂਗੀਆਂ।
ਜਦੋਂ ਤੁਸੀਂ ਇੱਥੋਂ ਜਿਹੜੇ punjab ਤੋਂ ਬੱਚੇ ਗਏ ਹੁੰਦੇ ਨੇ, ਸਟੂਡੈਂਟ ਹੋ ਗਏ ਜਾਂ ਕੋਈ ਵਰਕ ਵੀਜ਼ੇ 'ਤੇ ਜਾਂਦਾ ਜਾਂ ਕਿਸੇ ਵੀ ਵੀਜ਼ੇ 'ਤੇ ਜਾਂਦਾ, ਤਾਂ ਉੱਥੇ ਜਾ ਕੇ ਜਦੋਂ ਤੁਸੀਂ ਉਹਨਾਂ ਨੂੰ ਮਿਲਦੇ ਹੋ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਆਉਂਦੀਆਂ ਉੱਥੇ ਆਉਂਦੀਆਂ ਨੇ?
ਜੀ ਜੀ,
ਕਿਉਂਕਿ ਇਹ ਵੀ ਸੁਣਨਾ ਪਿਆ ਹੈ ਕਿ ਬਾਹਰ ਕੁੜੀਆਂ ਨੂੰ ਵੀ ਮੁੰਡਿਆਂ ਨੂੰ ਵੀ ਬਾਹਰ ਖੁੱਲ੍ਹੇ ਅਸਮਾਨ ਹੇਠਾਂ ਸੌਣਾ ਪੈਂਦਾ।
100% ਤੁਹਾਡੀ ਗੱਲ ਸਹੀ ਆ, ਇੱਦਾਂ ਹੀ ਆ। ਜਦੋਂ ਕੋਈ ਜੋਬ ਨਿਕਲਦੀ ਵੀ ਆ, ਉਹ ਪਹਿਲਾਂ ਮਿਲਦੀ ਆ ਗੋਰਿਆਂ ਨੂੰ, ਜੋ ਮਰਜ਼ੀ ਕਹੀ ਜਾਣ, ਗੋਰੇ ਮਿਲਦੀ ਆ।
ਗੋਰਿਆਂ ਨੂੰ।
ਫਿਰ ਜੇ ਕੋਈ ਰਹੀ ਰਹੀ ਜੋਬ ਹੋਵੇ ਤਾਂ ਆਪਣੇ ਮਿਲ ਜਾਂਦੀ, ਉਹ ਰੇਟ ਘੱਟ ਆ ਉਹਦਾ, ਰਾਈਟ। ਚਲੋ ਇੱਥੋਂ ਨਾਲੋਂ ਤਾਂ ਜ਼ਿਆਦਾ ਓਬਵੀਅਸਲੀ, ਇੱਥੋਂ ਜ਼ਿਆਦਾ, ਪਰ ਫਿਰ ਵੀ ਮੈਂ ਕਹਿੰਦਾ ਸੋਚ ਕੇ ਓਬਰਾਏ ਸਿੰਘ ਮੇਰੇ ਨੋਨ ਆ, ਤਾਂ ਉਹ ਵੀ ਕਾਫੀ ਹੋਕਾ ਦਿੰਦੇ ਆ ਵੀ ਕੁੜੀ ਨਾ ਉੱਦਾਂ ਬਾਹਰ ਭੇਜੋ, ਸਹੀ ਭੇਜੋ ਜੇ ਭੇਜਣੀ ਆ, ਨਹੀਂ ਤਾਂ ਕਾਫੀ ਧੱਕੇ ਪੈ ਰਿਹਾ ਸਾਰਿਆਂ ਨੂੰ।
ਜੀ। ਜਿਹੜੇ ਸਟੂਡੈਂਟ ਵੀਜ਼ੇ 'ਤੇ ਜਾਂਦੇ ਨੇ, ਪਹਿਲਾਂ ਤਾਂ ਚਲੋ ਪੜ੍ਹਦੇ ਨੇ, ਉਸ ਤੋਂ ਬਾਅਦ ਵੀਜ਼ਾ ਜਿਹੜਾ ਉਹਨਾਂ ਦਾ ਦੂਸਰਾ ਹੋ ਜਾਂਦਾ ਅਤੇ ਉਦੋਂ ਕੰਮ ਮਿਲਣਾ ਉਹਨਾਂ ਨੂੰ ਸ਼ੁਰੂ ਹੁੰਦਾ, ਕਿਉਂਕਿ ਪੜ੍ਹਾਈ ਉੱਥੇ ਦੀ ਹੁੰਦੀ ਹੈ।
ਜੀ ਜੀ
ਉਸ ਤੋਂ ਬਾਅਦ ਕੰਮ ਮਿਲਦਾ?
ਜੀ, ਕੰਮ ਤਾਂ ਮਿਲਦਾ ਹੀ ਨਹੀਂ।
ਨਹੀਂ ਮਿਲਦਾ, ਪੜ੍ਹ ਕੇ ਵੀ ਨਹੀਂ ਮਿਲਦਾ।
ਨਹੀਂ ਜੀ, ਨਹੀਂ ਮਿਲਦਾ, ਪੜ੍ਹ ਕੇ ਵੀ ਨਹੀਂ ਮਿਲਦਾ, ਹੈ ਨਹੀਂ ਕੋਈ ਚੀਜ਼ ਇੱਦਾਂ ਵੀ ਤੁਹਾਨੂੰ ਕੰਮ ਮਿਲੂਗਾ।
ਨੌਜਵਾਨਾਂ ਵਿੱਚ ਫਿਰ ਕਿਸ ਚੀਜ਼ ਦਾ ਕਰੇਜ਼ ਹੈ ਇੱਥੇ ਪੰਜਾਬੀਆਂ ਦੇ ਵਿੱਚ ਕਿ Canada, America, England, Australia, New Zealand, ਕਿਸ ਚੀਜ਼ ਦਾ ਕਰੇਜ਼ ਹੈ? ਕਿਉਂਕਿ ਜੋ ਤੁਸੀਂ ਹਾਲਾਤ ਦੱਸਦੇ ਪਏ ਹੋ, ਤੁਸੀਂ ਕਹਿ ਰਹੇ ਹੋ ਕਿ ਉੱਥੇ ਕੰਮ ਹੀ ਹੈ ਨਹੀਂਗਾ, ਫਿਰ ਵੀ ਟਰੱਕ, ਜਿੱਦਾਂ ਕਹਿ ਦਈਏ ਕਿ ਟਰੱਕਾਂ ਦੀ ਭਰ ਕੇ ਲੇਬਰ ਨਹੀਂ ਜਾਂਦੀ, ਉਸ ਤਰ੍ਹਾਂ ਜਹਾਜ਼ਾਂ ਦੇ ਜਹਾਜ਼ ਭਰ ਕੇ ਜਾ ਰਹੇ ਨੇ।
ਜੀ ਜੀ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪਰ ਜਦੋਂ ਇੱਥੇ ਕੋਈ ਗਾਹਾਂ ਉਹਨੂੰ ਫਿਊਚਰ ਦੀਦਾ ਹੀ ਨਹੀਂ, ਕੋਈ industry ਨਹੀਂ, ਕੋਈ ਕੋਲ ਸੈਂਟਰ ਨਹੀਂ, ਕੋਈ ਕੁਛ ਵੀ ਨਹੀਂ ਹੈਗਾ।
ਹੂੰ ਹੂੰ
ਫਿਰ obviously they want to make a better future ਹੈ ਨਾ।
ਜੀ।
ਤਾਂ so they taking a big risk, ਵੱਡੇ ਰਿਸਕ ਆ ਜਾਣ ਕੇ ਦੂਜੀ ਕੰਟਰੀ ਜਾ ਕੇ ਸੈੱਟ ਹੋਣ ਦੀ ਕੋਸ਼ਿਸ਼ ਕਰਨੀ।
ਜੀ।
ਜੇ ਤੁਹਾਡੇ ਕੋਲ ਉਹ ਸਹੂਲਤ ਹੈ ਨਹੀਂ ਤਾਂ ਵਰਕ ਪਰਮਿਟ ਤੇ ਜਾਣਾ ਚਾਹੀਦਾ ਮੇਰੇ ਖਿਆਲ ਤਾਂ। ਚਲੋ ਵਿਆਹ ਸ਼ਾਦੀ ਦੀ ਹੋਰ ਗੱਲ ਆ, unless you have a work permit ਤੁਹਾਨੂੰ ਨਹੀਂ ਜਾਣਾ ਚਾਹੀਦਾ।
ਹੂੰ ਹੂੰ ਜੀ।
ਮੇਰੇ ਤਾਂ ਆਪਣੇ ਇਹ ਰਾਏ ਆ। ਹਾਂਜੀ।
ਜੀ ਸਾਹਿਬ, ਇੱਕ ਸਵਾਲ ਹੋਰ ਹੈ ਕਿ ਸਾਡੇ punjabi ਕਿਤੇ ਨਾ ਕਿਤੇ ਅੱਜ ਕੱਲ੍ਹ ਤਾਂ ਚਲੋ ਬਹੁਤ ਆਪਾਂ ਜੋੜੇ ਦੇਖਦੇ ਹਾਂ, ਕਪਲ ਦੇਖਦੇ ਹਾਂ ਬਾਹਰ ਰੇਹੜੀਆਂ ਵਗੈਰਾ ਲਾਈਆਂ ਨੇ।
ਹਾਂਜੀ ਹਾਂਜੀ।
ਹੁਣ ਮੈਨੂੰ ਲੱਗਦਾ ਕਿ ਸੋਝੀ ਆ ਗਈ ਹੈ ਪੰਜਾਬੀਆਂ ਨੂੰ ਕਿਤੇ ਨਾ ਕਿਤੇ। ਪਹਿਲਾਂ ਕਹਿੰਦੇ ਸੀ ਕੰਮ 'ਚ ਸ਼ਰਮ ਆਉਂਦੀ ਆ, ਅਸੀਂ ਰੇਹੜੀਆਂ ਲਾਵਾਂਗੇ, ਅਸੀਂ ਆਹ ਵੇਚਾਂਗੇ, ਅਸੀਂ ਖਾਣਾ ਬਣਾਵਾਂਗੇ।
ਜੀ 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 ਜੀ।
ਚਲੋ ਹੁਣ ਤਾਂ ਬਾਹਰ ਨਿਕਲ ਕੇ ਕੰਮ ਕਰਦੇ ਪਏ ਨੇ।
ਸਾਰਾ ਕੁਝ ਹੀ, ਸਾਰਾ ਕੁਝ ਕਰਨਾ ਪੈਂਦਾ।
ਤੇ ਇੱਥੋਂ ਜਾ ਕੇ, punjab ਤੋਂ ਜਾ ਕੇ ਆਪਣੇ ਕਹਿ ਲਓ ਰਾਜਗੱਦੀਆਂ ਛੱਡ ਕੇ ਬਾਹਰ ਟੋਇਲਟਾਂ ਸਾਫ਼ ਕਰਦੇ ਨੇ।
ਹਾਂਜੀ।
ਉੱਥੇ ਜਾ ਕੇ ਤਾਂ ਸੰਗ ਸ਼ਰਮ ਆਉਂਦੀ ਨਹੀਂ, ਇੱਥੇ ਆਉਂਦੀ ਪਈ ਆ।
ਹਾਂ, ਹਾਂਜੀ।
ਲੱਗਦਾ ਕਿ ਇਹ ਚੀਜ਼ਾਂ punjab ਦੇ ਵਿੱਚ ਘਟੀਆਂ ਨੇ ਸੰਗ ਸ਼ਰਮ ਵਾਲੀਆਂ?
ਹੁਣ ਮੈਨੂੰ ਪਤਾ ਲੱਗਾ ਵੀ ਆਪਣੇ ਲੋਕੀ ਲੇਬਰਿੰਗ ਕਰਨ ਲੱਗ ਪਏ ਆ, ਪਿੰਡ ਵਾਲੇ ਮੁੰਡੇ ਜਾਂ ਕੰਸਟਰਕਸ਼ਨ ਸਾਈਟਾਂ 'ਤੇ।
ਹੂੰ
ਸੋ ਥੋੜ੍ਹਾ ਜਿਹਾ ਚੇਂਜ ਆ ਰਿਹਾ। ਬਾਹਰ ਜਾ ਕੇ ਜੇ ਕਰਨਾ ਵੀ ਤਾਂ ਇੱਥੇ ਵੀ ਕਰ ਸਕਦੇ ਆ।
ਹੂੰ
ਸੱਚੀ ਟੋਇਲਟਾਂ ਕਲੀਨ ਕਰਦੇ ਆ, ਏਅਰਪੋਰਟਾਂ ਲੱਗੇ ਮੁੰਡੇ ਜਿਹੜੇ ਕੋਈ ਵੀ ਆ ਕਰਦੇ ਆ, ਤਾਂ ਹੋਣਾ ਵੀ ਚਾਹੀਦਾ ਹੈ, ਇੱਦਾਂ ਥੋੜ੍ਹਾ ਹੋਣਾ ਚਾਹੀਦਾ ਹਨਾ। It's no shame in working hard, ਜਿਹੜੀ ਮਰਜ਼ੀ ਜੋਬ ਹੋਵੇ, ਹੈ ਨਾ।
ਸੰਗ ਸ਼ਰਮ ਨਹੀਂ ਚਾਹੀਦੀ।
ਨਹੀਂ ਜੀ, ਬਿਲਕੁਲ ਨਹੀਂ ਚਾਹੀਦੀ। ਜੇ ਕਾਮਯਾਬ ਹੋਣਾ ਤੁਸੀਂ ਤੁਹਾਨੂੰ ਇਹ ਕਰਨਾ ਪੜੇਗਾ।
ਜੀ।
ਹਾਂਜੀ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਜੋ ਤੁਸੀਂ ਇੱਕ ਬਹੁਤ ਵਧੀਆ ਕਾਰਜ ਕਰਦੇ ਆ ਰਹੇ ਹੋ ਪਿਛਲੇ 12-13 ਸਾਲਾਂ ਤੋਂ, ਤੁਹਾਡਾ 12ਵਾਂ ਕੈਂਪ ਹੈ ਅੱਖਾਂ ਦਾ।
ਹਾਂਜੀ, ਬਾਹਰਲਾ ਕੈਂਪ ਹੈ ਜੀ।
ਸੋ ਇਹ ਕਿਵੇਂ ਸੋਚਿਆ ਕਿ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੁਰੂ ਕੀਤੀਆਂ ਜਾਣ?
ਇਹ ਜੀ ਅਸੀਂ ਨਾ ਜਲੰਧਰ ਗਏ ਸੀਗੇ, ਤਾਂ ਜਲੰਧਰ ਉਹ ਉਹਨਾਂ ਦੇ ਘਰ ਦੇਖਣ ਗਏ ਸੀਗੇ, ਕਹਿੰਦੇ ਛੱਤ ਲੀਕ ਕਰਦੀ ਵੀ ਛੱਤ ਪਾ ਦਿਓ, ਕੰਧਾਂ ਕੁੰਧਾਂ ਵੀ ਕਰਨ ਵਾਲੀਆਂ।
ਜੀ।
ਤਾਂ ਜਦੋਂ ਉੱਥੇ ਸੀਗਾ ਤਾਂ ਉੱਧਰੋਂ ਇੱਕ ਆਵਾਜ਼ ਪਈ, ਤਾਂ ਉਹਨੇ ਆਪਣੇ ਪੋਤੇ ਨੂੰ ਹਾਕ ਮਾਰੀ।
ਹੂੰ
ਸਿਆਣਾ ਬਜ਼ੁਰਗ ਸੀਗਾ। ਅਸੀਂ ਇੱਧਰ ਬੈਠੇ ਇੱਕ ਸਾਈਡ 'ਤੇ ਅਤੇ ਇੱਧਰ ਉੱਧਰ ਸੀਗਾ ਉਹਨਾਂ ਦਾ ਕਮਰਾ, ਤਾਂ ਉੱਧਰ ਹੀ ਨਾਲ ਹੀ ਦਾ ਉਹਨੇ ਬਾਥਰੂਮ ਸੀਗਾ। ਤਾਂ ਉਹ ਜੋ ਬੱਚੇ ਨੂੰ ਹਾਕ ਮਾਰੀ ਤਾਂ ਬੱਚਾ ਉਹਦਾ ਹੱਥ ਫੜਿਆ ਤਾਂ ਬੱਚਾ ਲਈ ਜਾਵੇ। ਤਾਂ ਮੈਂ ਕਿਹਾ ਜਦੋਂ ਬੱਚਾ ਸਕੂਲੇ ਜਾਂਦਾ ਕੁਛ ਵੀ ਆ ਤਾਂ ਕੌਣ ਜੇ ਨਾ ਕਰੋ ਵੀ ਤਾਂ ਇਹ ਟੋਇਲਟ ਬਾਥ ਕਿੱਥੇ ਜਾਂਦੇ ਆ। ਉਹਨੇ ਕੰਧਾਂ ਦੇ ਵਿੱਚ ਹੁੱਕਾਂ ਲਾਈਆਂ ਸੀਗੀਆਂ ਲੋਹੇ ਦੀਆਂ।
ਅੱਛਾ।
ਤਾਂ ਉਹ ਕਹਿੰਦੇ ਜੇ ਨਹੀਂ ਹੁੰਦਾ ਵੀ ਇਹ ਉਹ ਕੰਧਾਂ ਦੇ ਹੁੱਕਾ ਫੜ ਕੇ ਨਾ ਇਹ ਟੋਇਲਟ ਜਾਂਦੇ ਤੇ ਮੁੜ ਕੇ ਆਉਂਦੇ ਆ। ਤਾਂ ਮੈਂ ਕਿਹਾ ਇਹ ਕਿੰਨੇ ਦਾ ਆਪਰੇਸ਼ਨ ਹੋਣਾ? ਉਹਨੇ ਥੋੜ੍ਹੇ ਜਿਹੇ ਪੈਸੇ ਦੱਸੇ, ਇੰਗਲੈਂਡ ਦੇ ਹਿਸਾਬ ਨਾਲ ਕੁਛ ਵੀ ਨਹੀਂ ਸੀਗੇ।
ਹੂੰ
ਤਾਂ ਮੈਂ ਕਿਹਾ ਚਲੋ ਇਹਨਾਂ ਪਹਿਲਾਂ ਆਪਰੇਸ਼ਨ ਕਰਾਓ। ਫਿਰ ਮੈਂ ਪੁੱਛਿਆ, ਮੈਂ ਕਿਹਾ ਇੱਦਾਂ ਦੇ ਕਿੱਦਾਂ ਹੋਰ? ਕਹਿੰਦੇ ਇੱਦਾਂ ਦੇ ਬਹੁਤ ਆ ਜਿਹੜੇ ਆਪਰੇਸ਼ਨ ਵਾਲੇ ਆ। ਤਾਂ ਪਹਿਲਾਂ ਚਲੋ ਆਪਾਂ ਕੁੜੀ ਲੁੱਕ ਆਫਟਰ ਕਰਦੇ, ਰਾਸ਼ਨ ਜਾਂਦਾ ਐਵਰੀ ਮੰਥਲੀ। ਤਾਂ ਤਾਲੀ ਆ punjab ਵਿੱਚ, ਦਿੱਲੀ ਆ, ਬਨਾਰਸ ਆ, ਜਿੱਥੇ ਆਪਾਂ ਕੁੜੀਆਂ ਸੇਵਾ ਮੰਥਲੀ ਰਾਸ਼ਨ ਜਾਂਦਾ ਆ। ਤਾਂ ਮੈਂ ਕਿਹਾ ਚਲੋ ਇਹ ਵੀ ਬਹੁਤ ਜ਼ਰੂਰੀ ਆ, ਜੇ ਕਿਸੇ ਬੰਦੇ ਨੂੰ ਆਪਾਂ ਨੇ ਉਹਨੂੰ ਪਾਰਸ਼ਲੀ ਇੱਥੇ ਥੋੜ੍ਹਾ ਦੇ ਹੈਗਾ ਬਹੁਤ ਜ਼ਿਆਦਾ।
ਜੀ।
ਤਾਂ ਮੈਂ ਕਿਹਾ ਵੀ ਆਪਾਂ ਕੰਮ ਸ਼ੁਰੂ ਕਰੀਏ। ਉੱਥੋਂ ਫਿਰ ਉਹਨਾਂ ਮੈਂ ਦੇਖ ਕੇ ਇਹ ਅੱਖਾਂ ਦਾ ਕੈਂਪ ਸ਼ੁਰੂ ਕੀਤੇ ਸੀਗੇ।
ਕਿਹੜੇ ਸੰਨ ਦੇ ਵਿੱਚ?
ਇਹ 12 ਸਾਲ ਪਿੱਛੇ ਲਾ ਲਓ।
12 ਸਾਲ।
ਹਾਂਜੀ।
ਜੀ।
ਤਾਂ ਹੁਣ ਤੁਹਾਡੇ ਸਾਹਮਣੇ 12ਵਾਂ ਕੈਂਪ ਆ। ਇਹ ਵੀ ਤੁਹਾਨੂੰ ਮੈਂ ਦੱਸਦਾ ਮੜ ਜਾ, ਅਸੀਂ ਡਾਕਟਰ ਗੁਰਪ੍ਰੀਤ ਸਿੰਘ ਮਾਨ ਜੀ ਨਾਲ ਉੱਥੇ ਚਰਚਾ ਕਰਦੇ ਸੀਗੇ ਚੰਡੀਗੜ੍ਹ, ਤਾਂ ਉਹਨੇ ਫਿਰ ਮੈਨੂੰ ਕਿਹਾ ਵੀ ਤੁਸੀਂ ਧੂਰੀ ਲਾਓ ਕੈਂਪ।
ਜੀ। ਹੂੰ, ਸੀਐਮ ਮਾਨ ਦੇ ਪਤਨੀ।
ਪਤਨੀ ਮਾਨ ਜੀ ਦੀ ਪਤਨੀ।
ਅੱਛਾ, ਉਹਨਾਂ ਨੇ ਡਿਮਾਂਡ ਕੀਤੀ ਵੀ ਸਾਡੇ ਤੁਸੀਂ ਧੂਰੀ ਲਾ ਕੇ ਆਓ।
ਹਾਂਜੀ ਹਾਂਜੀ।
ਕਿਆ ਬਾਤ।
ਡਿਸਕਸ਼ਨ ਚੱਲਿਆ ਜਿੱਦਾਂ ਹੈਵੀਲੀ ਕਿ ਲਾਓ ਲਾਓ ਇੱਧਰ ਲਾਓ, ਤਾਂ ਮੈਂ ਕਹਿੰਦਾ ਸੀ ਉੱਧਰ ਲਾਉਣਾ, ਹੋਰ ਕਿਤੇ। ਮੁੰਡੇ ਕਹਿੰਦੇ ਕਿ ਵੀ ਉੱਧਰ ਲਾਉਣੇ ਆ। ਤਾਂ ਚਲੋ ਜੀ, ਉਹਨੇ ਸਾਨੂੰ ਕਨਵਿੰਸ ਕਰ ਲਿਆ ਵੀ ਤੁਸੀਂ ਧੂਰੀ ਲਾਓ।
ਹੂੰ
ਤਾਂ ਮੈਂ ਕਿਹਾ ਮੈਂ ਕਦੇ ਧੂਰੀ ਗਿਆ ਨਾ, ਮੈਨੂੰ ਧੂਰੀ ਬਾਰੇ ਪਤਾ। ਕਹਿੰਦੇ ਜਦੋਂ ਤੁਸੀਂ ਜਾਓਗੇ ਤੁਹਾਨੂੰ ਆਪੇ ਪਤਾ ਲੱਗਣਾ ਗਰੀਬੀ ਬਹੁਤ ਆ।
ਹੂੰ
ਮੈਂ ਚਲੋ ਠੀਕ ਹੈ ਜੀ। ਤਾਂ ਉਹ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਤਾਂ ਮੈਂ ਹਫ਼ਤੇ ਬਾਅਦ, ਕੁਝ 2 ਹਫ਼ਤੇ ਬਾਅਦ ਫਿਰ ਅਸੀਂ ਉੱਥੇ ਧੂਰੀ ਗਏ ਸੀਗੇ। ਬਾਕੀ ਬਹੁਤ ਲੋੜ ਆ, ਬਹੁਤ ਜ਼ਿਆਦਾ ਆਪਣੇ ਨਾਲ ਬਹੁਤ ਉੱਧਰ ਗਰੀਬੀ ਜ਼ਿਆਦਾ ਆ।
ਧੂਰੀ ਵੱਲ।
ਧੂਰੀ ਬਹੁਤ ਜ਼ਿਆਦਾ ਗਰੀਬੀ ਆ। ਘਰ ਘਰ ਮੈਂ ਗਿਆ ਸੀਗਾ।
ਕਿਹੋ ਜਿਹੀਆਂ ਮੁਸ਼ਕਲਾਂ ਦੇਖਦੇ ਪਏ ਉੱਥੇ ਲੋਕਾਂ ਦੀਆਂ?
ਸਾਰਿਆਂ ਜੀ।
ਗਰੀਬੀ, ਅਨਪੜ੍ਹਤਾ, ਸਭ ਕੁਛ।
ਅਨਪੜ੍ਹਤਾ ਸਾਰਾ ਕੁਛ ਹੀ ਆ। ਹਾਂ, ਤੁਸੀਂ ਬਹੁਤ ਆਪਣੇ ਨਾਲੋਂ ਜ਼ਿਆਦਾ ਹਾਲਤ ਬੈਡ ਹੈ ਉੱਥੇ। ਸੋ ਬਾਕੀ ਉਹਨੇ ਜੋ ਗੁਰਪ੍ਰੀਤ ਜੀ ਨੇ ਕਿਹਾ ਸੀਗਾ ਉਹ ਸਹੀ ਸੀਗੇ ਵੀ ਇੱਧਰ ਲਾਓ ਕੈਂਪ। ਤਾਂ ਹੁਣ ਆਪਣੇ ਉਹਦੇ ਵਿੱਚ free eye checkup, free lens operation, ਐਨਕ ਤਾਂ ਦਵਾਈ ਸਾਰੀ ਫ੍ਰੀ ਦਿੱਤੀ ਜਾਏ। ਉਹਦੇ ਨਾਲ ਨਾਲ ਟਰਾਈਸਾਈਕਲਸ, ਵੀਲ ਚੇਅਰਸ ਤਾਂ ਸਿਲਾਈ ਮਸ਼ੀਨ। ਤਾਂ ਜਿਹੜੇ 3 ਮਹੀਨੇ ਪਹਿਲਾਂ ਆਪਣੇ ਬੰਦੇ ਲੱਗੇ ਹੋਏ ਸਰਵੇ ਕਰਨ, ਤਾਂ ਉਹ ਸਾਰੇ ਪਿੰਡੀ ਪਿੰਡੀ ਘਰ ਘਰ।
ਜੀ
ਮੈਂ ਵੀ ਪਹਿਲਾਂ ਜੋ ਆਇਆ ਸੀਗਾ ਮਾਰਚ ਵਿੱਚ, ਮੈਂ ਵੀ ਗਿਆ ਸੀਗਾ। ਤਾਂ ਹੁਣ ਉਹ ਆਪਣੇ ਫਾਈਨਲ ਹੋ ਚੱਲਿਆ, ਤਾਂ ਸਾਰੇ ਸਰਵੇ ਕਰ ਲਿਆ। ਜਦੋਂ ਕਰ ਲਏ ਤਾਂ ਉਹਨੂੰ ਕਾਰਡ ਦੇ ਦਈਦਾ ਜਿਹਨੂੰ ਮਸ਼ੀਨ ਚਾਹੀਦੀ ਆ।
ਜੀ
ਤਾਂ ਔਨ the ਡੇ ਆ ਕੇ ਫਿਰ ਉਹ ਤਾਂ ਜਿੰਨੇ ਵੀ ਉੱਦਾਂ ਆਈ ਚੈੱਕਅਪ ਲਈ ਉਹ ਸਾਰੇ ਚੈੱਕ ਕਰਨੇ ਆ, ਚਾਹੇ ਰਾਤ ਦੇ 12 ਵਜਣ। ਡਾਕਟਰ ਨੇ ਪਹਿਲਾਂ ਦੱਸਿਆ ਵੀ ਕੋਈ ਉਹਦਾ ਬੰਦਾ ਨਹੀਂ ਜਾਣਾ ਚਾਹੀਦਾ। ਤਾਂ ਮੋਸਟਲੀ ਜਿਹੜਾ ਹੋਰ ਵੀ ਕੋਈ ਆਵੇ ਕਿਸੇ ਚੀਜ਼ ਲਈ ਲੋੜਵੰਦ ਲਈ, ਉਹ ਵੀ ਟਰਾਈ ਕਰੀਦੀ ਵੀ ਕੋਈ ਮੁੜ ਕੇ ਨਾ ਜਾਵੇ।
ਜੀ। ਨਿੱਝਰ ਸਾਹਿਬ, ਜਿੱਦਾਂ ਹੁਣ 12ਵਾਂ ਕੈਂਪ ਤੁਸੀਂ ਲਾਉਣਾ ਆ, ਹਰ ਕੈਂਪ ਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਉਨਾ ਸਮਾਂ ਨਹੀਂ ਹੁੰਦਾ।
ਜੀ।
ਇੱਕ ਤਾਂ ਸਵਾਲ ਮੇਰਾ ਇਹ ਹੈ ਕਿ ਆਪਰੇਸ਼ਨ ਵਾਲੇ ਵੱਧ ਹੁੰਦੇ ਜਾਂ ਚੈੱਕਅਪ ਵਾਲੇ ਜ਼ਿਆਦਾ ਹੁੰਦੇ ਨੇ? ਦੂਸਰੀ ਗੱਲ ਇਹ ਕਿ ਕਿਸੇ ਦਾ ਆਪਰੇਸ਼ਨ ਜੇ ਰਾਤ ਪੈ ਜਾਵੇ, ਰਹਿ ਜਾਵੇ, ਤਾਂ ਫਿਰ ਉਹ ਉਸ ਤੋਂ ਬਾਅਦ ਉਹ ਹੁੰਦਾ?
ਹਾਂਜੀ, ਪਹਿਲੀ ਗੱਲ ਤਾਂ ਆਪਾਂ ਉਧਰ ਚੈੱਕਅਪ ਹੀ ਕਰਦੇ ਹਾਂ, ਆਪਰੇਸ਼ਨ ਕਰਦੇ ਨੈਕਸਟ ਡੇ।
Next day.
ਹਾਂਜੀ, ਤਿੰਨ ਡਾਕਟਰ ਲੱਗੇ ਹੁੰਦੇ ਆਪਰੇਸ਼ਨ ਕਰਨ, ਤਾਂ 3-4 ਮਹੀਨੇ ਲੱਗ ਜਾਂਦੇ ਆ।
ਜੀ। 3-4 ਮਹੀਨੇ?
ਹਾਂਜੀ, ਬਾਅਦ ਚ ਆਪਰੇਸ਼ਨਾਂ ਨੂੰ। ਉਹ ਤੋਂ ਬਾਅਦ ਫਿਰ ਆਫਟਰ ਕੇਅਰ ਵੀ।
ਕਿਤੇ ਐਂ ਤਾਂ ਨਹੀਂ ਹੁੰਦਾ ਵੀ 4 ਮਹੀਨਿਆਂ ਦੇ ਵਿੱਚ ਕੋਈ ਬੰਦਾ ਰਹਿ ਗਿਆ ਹੋਵੇ, ਵਾਰੀ ਨਾ ਆਈ ਹੋਵੇ?
ਨਹੀਂ, ਪਰ ਜੇ ਰਹਿ ਗਿਆ ਸਾਡਾ ਕਸੂਰ ਨਾ ਹੋਊਗਾ।
ਹੂੰ
ਅਸੀਂ ਤਾਂ ਬੱਸਾਂ ਵੀ ਲਾਉਂਦੇ ਹਾਂ, ਚੱਕ ਕੇ ਲਿਆਉਣੇ, ਮੁੜ ਕੇ ਛੱਡ ਕੇ ਜਾਣਾ, ਕੁਛ ਵੀ ਆ। ਨਹੀਂ, ਇੱਦਾਂ ਨਹੀਂ, ਮੇਰੇ ਖਿਆਲ ਨਾਲ ਉਦੋਂ ਉਹਨਾਂ ਉਹ ਆਪ ਰਹਿ ਜਾਂਦਾ ਰਹਿ ਜਾਣਾ, ਅਸੀਂ ਸਾਡੇ ਵੱਲੋਂ ਨਹੀਂ ਕੋਈ ਕੱਢ ਕੇ। ਆਫਟਰ ਕੇਅਰ ਵੀ ਕਰਦੇ ਅਸੀਂ। ਜੇਕਰ ਬੰਦਾ ਕਹਿੰਦੇ ਨੇ ਆਮ ਗੁੱਡ, ਐਵਰੀਥਿੰਗਸ ਫਾਈਨ, ਉਹਨੇ ਯਕੀਨ ਆਪਾਂ ਡਾਕਟਰ ਨੂੰ ਕਿਹਾ ਜੋ ਮਰਜ਼ੀ ਹੋਵੇ, ਕੋਈ ਵੀ ਆਵੇ ਤੁਸੀਂ ਦੇਖਣਾ, ਆਪਾਂ ਖਰਚਾ ਦੇਣਾ ਜਿਹੜਾ ਬਹੁਤ ਜ਼ਰੂਰੀ ਹੈ।
ਹੂੰ
ਜੋ ਬੰਦੇ ਨੂੰ ਕੁਛ ਕਰਦੇ ਉਹਦੇ ਆਫਟਰ ਕੇਅਰ ਵੀ ਜ਼ਰੂਰੀ ਚਾਹੀਦੀ ਹੈ ਨਾ।
ਜੀ।
ਹਾਂਜੀ।
ਤੁਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਹੋ, ਸਰਵੇ ਕਰਵਾਉਂਦੇ ਹੋ ਕਿ ਕਿਹਨਾਂ ਨੂੰ ਅੱਖਾਂ ਦੀ ਜਿਹੜੀ ਨਿਗਾਹ ਘੱਟ ਹੈ, ਆਪਰੇਸ਼ਨ ਵਾਲਾ, ਸੋ ਵੱਧ ਗਿਣਤੀ ਦੇ ਵਿੱਚ ਹੁੰਦੇ ਨੇ ਆਪਰੇਸ਼ਨ ਵਾਲੇ?
ਜੀ ਜੀ ਜੀ, ਐਤਕੀ ਬਹੁਤ, ਐਤਕੀ ਐਕਸਪੈਕਟਡ ਹੈ 12 ਤੋਂ 15,000 ਬੰਦਾ।
12 ਤੋਂ 15,000 ਬੰਦਾ।
15,000 ਨੋ।
ਇਹਨਾਂ ਦੇ ਵਿੱਚ ਥੋੜ੍ਹਾ ਰੋਕਣਾ ਚਾਹੂੰਗਾ ਜੀ, ਉਮਰ ਦੀ ਗੱਲ ਕਰੀਏ, ਬਜ਼ੁਰਗ ਜ਼ਿਆਦਾ ਨੇ ਜਾਂ ਨੌਜਵਾਨ ਵੀ ਨੇ?
ਨੌਜਵਾਨ ਘੱਟ ਆ, ਬਜ਼ੁਰਗ ਜ਼ਿਆਦੇ ਆ, ਪਰ ਹੈਗੇ ਨੌਜਵਾਨ, ਕੁੜੀਆਂ ਵੀ ਹੈਗੀਆਂ ਵਿੱਚ। ਜਿਹੜੇ ਗਰੀਬ ਹੈ, ਨਹੀਂ ਅਫੋਰਡ ਕਰ ਸਕਦੇ, ਜਿਹੜੇ ਐਨਕਾਂ ਚਾਹੀਦੀਆਂ ਕੁਛ ਵੀ ਆ, ਉਹ ਕਹਿੰਦੇ ਆਪਰੇਸ਼ਨ ਕਰਾ ਲੈਣੇ ਆ।
ਮਤਲਬ 15-20 ਹਜ਼ਾਰ ਦੀ ਜੇ ਗੱਲ ਕਰੀਏ, ਬਹੁਤ ਇੱਕ ਵੱਡੀ ਗਿਣਤੀ ਆ। ਤੇ ਇਹ ਹਿਸਾਬ ਲਾਓ ਕਿ ਪੰਜਾਬ ਦੇ ਵਿੱਚ ਗਰੀਬੀ ਕਿੰਨੀ ਹੋਊਗੀ ਕਿ ਬੰਦਾ ਆਪਣੀ ਅੱਖਾਂ ਦਾ ਆਪਰੇਸ਼ਨ ਵੀ ਨਹੀਂ ਕਰਵਾ ਸਕਦਾ।
ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿੱਦਾਂ ਤੁਹਾਨੂੰ ਦੱਸ ਕੇ ਉਹ ਵਿਚਾਰੇ ਉਹ ਫੜ ਕੇ ਜਾਂਦੇ ਸੀਗੇ, ਅਸੀਂ ਆਪਰੇਸ਼ਨ ਕਰਾਤਾ।
ਜੀ ਜੀ ਜੀ। ਫੜ ਕੇ ਜਾਂਦੇ ਨੇ। ਜੀ।
ਫਾਈਨ, ਉਹ ਜਿੱਦਾਂ ਮਰਜ਼ੀ ਤੁਰੇ ਫਿਰਦੇ ਸੀ। ਬਹੁਤ ਵੱਡੀ ਗੱਲ ਹੈ, ਅੱਖਾਂ ਦਾ ਜ਼ਰੂਰੀ ਆ। ਹਾਂ, ਪਹਿਲਾਂ ਦੱਸ ਕੇ ਧਿਆਨ ਜਦੋਂ ਬਜ਼ੁਰਗ ਨੂੰ ਉਹਨਾਂ ਮੈਂ ਦੇਖਿਆ ਨਾ, ਫਿਰ ਮੈਂ ਕਿਹਾ ਚਲੋ ਇਹ ਵੀ ਜ਼ਰੂਰੀ ਆ, ਹੈ ਨਾ, ਆਪਰੇਸ਼ਨ ਕਰਾਉਣੀ।
ਤੇ ਉੱਥੋਂ ਹੀ ਇੱਕ ਤੁਰਿਆ ਹੋਇਆ ਹੈ।
ਹਾਂਜੀ ਹਾਂ, ਬਾਹਰ ਮੈਂ
ਜੇ ਇਸ ਤੋਂ ਇਲਾਵਾ ਹੋਰ ਗੱਲ ਕਰੀਏ ਕਿ ਹੋਰ ਤੁਹਾਨੂੰ ਪੰਜਾਬ ਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਿਸਦੀਆਂ ਨੇ ਲੋਕਾਂ ਦੀਆਂ ਕਿ ਲੋਕ ਇਹ ਵੀ ਤੰਗੀ ਝੱਲ ਰਹੇ ਨੇ, ਲੋਕ ਆਹ ਵੀ ਤੰਗੀ ਝੱਲ ਰਹੇ ਨੇ। ਜੇ ਆਪਾਂ ਐਜੂਕੇਸ਼ਨ ਸਿਸਟਮ ਦੀ ਗੱਲ ਕਰੀਏ, ਕਿੱਦਾਂ ਦਾ ਚਾਹੀਦਾ ਐਜੂਕੇਸ਼ਨ ਸਿਸਟਮ ਪੰਜਾਬ ਦੇ ਵਿੱਚ?
ਐਜੂਕੇਸ਼ਨ ਸਿਸਟਮ ਚਲੋ ਇੰਨਾ ਬਾਹਲਾ ਨਹੀਂ ਆਪਾਂ ਧਿਆਨ ਦਿੱਤਾ, ਪਰ ਇੱਕ ਮੈਨੂੰ ਪਤਾ ਜਿੱਦਾਂ ਅਸੀਂ ਗਏ ਸੀਗੇ, ਹਰਮੀਤ ਪਠਾਨ ਮਾਜਰਾ ਮੈਨੂੰ ਲੈ ਕੇ ਗਏ ਸੀਗੇ, ਇੱਥੇ ਆਏ ਸੀਗੇ, ਤਾਂ ਉਹਨੇ ਮੈਨੂੰ ਰਿਕੁਐਸਟ ਕੀਤੀ ਵੀ ਤੁਸੀਂ ਪਟਿਆਲੇ ਆਓ। ਤਾਂ ਉੱਦਣ ਰੱਬੀ ਕਿਤੇ ਗੁਰਪ੍ਰੀਤ, ਡਾਕਟਰ ਗੁਰਪ੍ਰੀਤ ਵੀ ਜੀ ਮਾਨ ਸਾਹਿਬ ਦੇ ਘਰੋਂ, ਉਹ ਵੀ ਆਏ ਸੀ ਉੱਥੇ। ਤਾਂ ਉੱਥੇ 1200 ਕੁੜੀ ਪੜ੍ਹਦੀ ਆ।
ਜੀ।
ਤਾਂ ਜਦੋਂ ਉੱਥੇ ਗਏ ਤਾਂ ਓਬਵੀਅਸਲੀ ਫਿਰ ਕਹਿੰਦੇ ਹੁੰਦੇ, ਦੱਸੋ ਦੱਸੋ ਭਾਜੀ ਆਏ ਹੋਣ, ਇਹਨਾਂ ਤੋਂ ਜਿਹੜਾ ਲਓ ਸੇਵਾ। ਤਾਂ ਉਹ ਸਾਰੀਆਂ ਕੁੜੀਆਂ ਦੀ ਉਹਲੇ ਡਿਮਾਂਡ ਸੀ ਕਿ ਵੀ ਸਾਨੂੰ ਏਸੀ ਲਵਾ ਕੇ ਦਿਓ।
ਜੀ।
ਹੈ ਨਾ? ਤਾਂ ਓਬਵੀਅਸਲੀ ਉਹ ਕੰਮ ਅਸੀਂ ਕੀਤਾ ਨਾ, ਏਸੀ ਲਵਾ ਕੇ ਦਿੱਤੇ ਕਿਸੇ ਨੂੰ, ਕੂਲਰ ਕਾਲਰ ਲੈ ਕੇ ਬਥੇਰੇ ਦਿੱਤੇ ਉਹ, ਏਸੀ ਨਹੀਂ।
ਜੀ।
ਤਾਂ ਮੈਂ ਸੋਚਿਆ ਯਾਰ ਇਹ ਤਾਂ ਵੱਡਾ ਕੰਮ ਆ, ਹੈ ਨਾ?
ਜੀ।
ਤਾਂ ਚਲੋ ਮਹਾਰਾਜ ਵੱਲ ਨੂੰ ਧਿਆਨ ਮਾਰਿਆ ਤਾਂ ਮਹਾਰਾਜ ਕਹਿੰਦੇ ਚਲੋ ਸਾਡਾ ਕੰਮ ਹੈ, ਤੁਸੀਂ ਕਰੋ। ਤਾਂ ਉਸ ਵੇਲੇ ਅਸੀਂ ਉਹਨਾਂ ਨੂੰ ਯੈਸ ਕਰਤੀ ਸੀ। ਤਾਂ 300 ਏਸੀ ਆਪਾਂ ਲਵਾ ਕੇ ਦਿੱਤਾ। ਸਕੂਲ ਪਤਾ ਕਿੰਨੇ ਸਕੂਲ ਬਣੇ ਸੀਗੇ, ਐਗਜ਼ੈਕਟ ਨਹੀਂ ਮੈਨੂੰ ਪਤਾ, ਪਰ ਹੁਣ ਉਹਨਾਂ ਕੁੜੀਆਂ ਨੂੰ ਹੈ ਨਾ ਪੀਸ ਆਫ ਮਾਈਂਡ ਵਿੱਚ ਉਹ ਪੜ੍ਹ ਸਕਦੀਆਂ। ਸਾਹਮਣੇ ਇੰਨੀ ਗਰਮੀ ਹੁੰਦੀ ਆ, ਪੜ੍ਹਾਈ ਕਰਨੀ ਕਿ ਇੰਨੀ ਗਰਮੀ ਝੱਲਣੀ, ਸਵੈਟ ਹੋਣਾ, ਉਹ ਤਾਂ ਜਿੱਦਾਂ ਬਾਹਰੇ ਮੁਲਕਾਂ 'ਚ ਹੈਗੇ ਆ, ਤਾਂ ਉਹਨਾਂ ਨੂੰ ਸਹੂਲਤਾਂ ਮਿਲੀਆਂ।
ਬਿਲਕੁਲ।
ਤਾਂ ਉਹ ਲੜਕੀਆਂ ਵੀ ਇੰਨੀਆਂ ਖੁਸ਼ ਹੋਈਆਂ ਨਾ, ਬਹੁਤ ਜ਼ਿਆਦਾ ਖੁਸ਼ ਹੋਈਆਂ, ਜਿੱਦਾਂ ਲੱਗੇ ਹੋਣ ਸਾਰੇ।
ਜੀ।
ਹਾਂ, ਦੇਖੋ ਪ੍ਰਾਈਵੇਟ ਸਕੂਲਾਂ ਵਿੱਚ ਅੱਜ ਤੱਕ ਕਿਸੇ ਨੇ, ਸੌਰੀ, ਸਰਕਾਰੀ ਸਕੂਲਾਂ ਵਿੱਚ ਇੱਦਾਂ ਕਿਸੇ ਨੇ ਕੀਤਾ ਨਹੀਂ ਅੱਜ ਤੱਕ।
ਸਰਕਾਰੀ।
ਇਹ ਡਿਫਰੈਂਟ ਹੀ ਚੀਜ਼ ਹੋਈ ਆ।
ਜੀ।
ਹਾਂਜੀ।
ਤੇ ਜੇ ਆਪਾਂ ਹੁਣ ਗੱਲ ਕਰੀਏ ਤੁਹਾਡੀ, ਤੇ ਇੱਕ ਸਾਲ ਦੇ ਵਿੱਚ ਕਿੰਨੇ ਕੁ ਗੇੜੇ ਪੰਜਾਬ ਲਾ ਲੈਂਦੇ ਹੋ?
4 ਘੰਟੇ ਲੱਗ ਜਾਂਦੀ। ਅੱਗੇ ਤਾਂ ਮੈਂ ਵੱਧ ਵੀ ਆਉਂਦਾ ਰਿਹਾ।
ਹੂੰ।
ਤਾਂ ਆਪਣੇ ਨਿਆਣਿਆਂ ਨੇ ਕੰਮ ਸਾਰਾ ਸੰਭਾਲ ਲਿਆ, ਦੋ ਮੁੰਡੇ ਇੱਕ ਲੜਕੀ ਆ। ਟੋਟਲੀ ਕੰਮ ਸੰਭਾਲਿਆ, ਸੋ ਉੱਧਰੋਂ ਮੈਨੂੰ ਕੋਈ ਹੈ ਨਹੀਂ। ਤਾਂ ਜਦੋਂ ਮਾਇਆ ਚਾਹੀਦੀ ਹੁੰਦੀ ਆ, ਦੇ ਦਿੰਦੇ ਆ, ਕਿਰਪਾ ਮਹਾਰਾਜ, ਚੱਲਦਾ ਸਾਰਾ ਬਹੁਤ ਗੁੱਡ।
ਜੀ। ਦਿਲ ਕਿੱਥੇ ਲੱਗਦਾ, ਇੰਗਲੈਂਡ ਦੇ ਵਿੱਚ ਜਾਂ ਪੰਜਾਬ ਦੇ ਵਿੱਚ?
ਪੰਜਾਬ 'ਚ, ਪੰਜਾਬ 'ਚ, ਇਹ ਕੋਈ ਸ਼ੱਕ ਦੀ ਗੱਲ ਨਹੀਂ ਆ। ਦੇਖੋ ਮਹਿਫਲ ਲੱਗੀ ਪਈ ਸਾਰੇ, ਹੈ ਨਾ, ਸੇਵਾ, ਪਰ ਸੇਵਾ ਦੇ ਨਾਤੇ 'ਤੇ ਹੀ ਹੈ ਸਾਰਾ ਕੁਛ। ਰਾਤੀ ਵੀ ਸਾਡੇ ਪਿੰਡ ਗਏ ਹੋਏ ਸੀਗੇ ਡੁਮੇਲੀ, ਤਾਂ ਮੈਂ 20 ਸਾਲਾਂ ਬਾਅਦ ਗਿਆ ਉੱਥੇ।
ਕਿਆ ਬਾਤ!
ਤਾਂ ਪੁਰਾਣੇ ਯਾਰ ਦੋਸਤ ਮਿਲੇ ਮੈਨੂੰ, ਸਾਰੇ ਮਿਲੇ ਪਾਪਾ ਕੇ।
ਸਾਰੇ ਮਿਲੇ?
ਉੱਥੇ ਫਿਰ ਗਰੀਬੀ ਵੀ ਬਹੁਤ ਆ ਓਬਵੀਅਸਲੀ। ਉਹਨਾਂ ਨੂੰ ਫਿਰ ਆਪਾਂ ਜੋ ਸਰਦਾ ਕਿਹਾ ਤੁਹਾਡੇ ਕਰਾਂਗੇ, ਘਰ ਵੀ ਬਣਾਵਾਂਗੇ। ਤਾਂ ਇੱਕ ਵਿਚਾਰਾ, ਤੁਸੀਂ ਬਲੀਵ ਨਹੀਂ ਕਰਨਾ, ਉਹਦੇ ਮੰਮੀ ਵੀ ਡੈਡੀ ਵੀ, ਸਿਰਫ ਛੋਟੀ ਜਿਹੀ ਕੁੜੀ ਮੇਰੇ ਖਿਆਲ 15 ਸਾਲ ਦੀ ਹੋਣੀ ਆ, ਤਾਂ ਨਾਲ ਉਹਦਾ ਭਰਾ, ਉਹ ਥੋੜ੍ਹਾ ਜਿਹਾ ਮੇਰੇ ਖਿਆਲ ਜ਼ਿਆਦਾ ਹੋਣਾ। ਤਾਂ ਟੋਟਲੀ ਉਹਨਾਂ ਕੋਲ ਕੁਛ ਨਹੀਂ, ਟੋਟਲੀ ਨਥਿੰਗ। ਉਹ ਆਪਣੇ ਘਰੇ ਚਾਚੀ ਪਤਾ ਕਿੱਦਾਂ ਰਹਿੰਦੇ ਸੀਗੇ। ਤਾਂ ਉਹਨਾਂ ਕੋਲ ਥੋੜ੍ਹੀ ਜਿਹੀ ਜਗ੍ਹਾ ਸੀਗੀ, ਤਾਂ ਕਹਿੰਦੇ ਸਾਨੂੰ ਕਮਰਾ ਬਣਾ ਦਿਓ। ਪਰ ਦੇਖੋ ਇਸ ਉਮਰੇ ਇੰਨਾ ਬੜਾ ਕਸ਼ਟ ਝੱਲਣਾ ਪੈ ਗਿਆ, ਕਿੱਡੀ ਬੜੀ ਗੱਲ ਆ, ਹੈ ਨਾ?
ਮੈਂ ਸਵਾਲ ਵੀ ਤੁਹਾਨੂੰ ਨਿੱਝਰ ਸਾਹਿਬ ਇਹੀ ਕਰਨ ਲੱਗਾ ਸੀਗਾ ਵੀ ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਉਹਨਾਂ ਦੀਆਂ ਦੁੱਖ ਤਕਲੀਫਾਂ ਦੇਖਦੇ ਹੋ। ਕੋਈ ਇਹੋ ਜਿਹੀ ਘਟਨਾ, ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋ, ਉਹਨਾਂ ਦੀ ਹਾਲਾਤ, ਉਹਨਾਂ ਦੇ ਜਿਹੜੇ ਘਰ ਦੇ ਹਾਲਾਤ ਨੇ ਜਾਂ ਕਹਿ ਲਈਏ ਫਾਈਨੈਂਸ਼ੀਅਲੀ ਪ੍ਰੋਬਲਮ ਆ, ਕਦੀ ਇਸ ਤਰ੍ਹਾਂ ਹੋਇਆ ਕਿ ਉਹਨਾਂ ਵੱਲ ਦੇਖ ਕੇ ਅੱਖਾਂ 'ਚੋਂ ਹੰਝੂ ਆ ਗਏ ਹੋਣ ਕਿ ਯਾਰ ਆਹ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ?
ਜੀ, ਜੀ।
ਇੱਦਾਂ ਦਾ ਬਹੁਤ ਵਾਰੀ ਹੋਇਆ, ਪਰ ਤੁਹਾਨੂੰ ਮੈਂ ਰੀਸੈਂਟਲੀ ਦੱਸ ਦੇਣਾ, ਜਦੋਂ ਧੂਰੀ ਗਿਆ ਸੀ ਨਾ, ਅਸੀਂ 20 ਤਰੀਕ ਨੂੰ ਰਿਲੀਜ਼ ਕਰਨਾ ਸੀਗਾ ਆਪਣੇ ਪ੍ਰੈਸ ਉਹਦੇ 'ਚ ਬੈਨਰ ਫੋਰ ਦਾ ਕੈਂਪ।
ਜੀ ਜੀ, ਅੱਖਾਂ ਦਾ ਕੈਂਪ ਦਾ।
ਹਾਂਜੀ, ਤਾਂ ਉਹ ਇੱਕ ਲੜਕੀ ਤਾਂ ਇੱਕ ਉਹਦੀ ਗੁੱਡੀ ਛੋਟੀ ਜਿਹੀ ਸੀਗੀ, 12-15 ਫੈਮਲੀਆਂ ਸੀਗੀਆਂ। ਤਾਂ ਉਹ ਆ ਕੇ ਮੈਨੂੰ, ਮੈਂ ਗਿਆ ਉਹਨਾਂ ਦੇ ਕੋਲ ਸਾਰਿਆਂ ਕੋਲ, ਤਾਂ ਉਹ ਕਹਿੰਦੀ ਮੇਰਾ ਹਸਬੈਂਡ ਤੇ ਲੋਨ ਚੱਕਿਆ ਸੀਗਾ, ਫਿਰ ਲੋਨ ਚੱਕ ਕੇ ਉਹਨੇ ਬਿਜ਼ਨਸ ਕਰਨੀ ਸੀ, ਰਾਈਟ, ਬਿਜ਼ਨਸ ਚੱਲੀ ਨਹੀਂ, ਤਾਂ ਉਹਨੂੰ ਇੰਨੀ ਪਰੇਸ਼ਾਨੀ ਆ ਗਈ ਸੀ, ਬਿਜ਼ਨਸ ਚੱਲਦੀ ਨਾ ਸੀਗੀ ਤਾਂ ਲੋਨ ਚੜ੍ਹੀ ਜਾਂਦਾ ਸਿਰ 'ਤੇ, ਉਹਨੇ ਖੁਦਕੁਸ਼ੀ ਕਰ ਲਈ, ਸੁਸਾਈਡ ਉਹਨੇ ਕਮਿਟ ਕਰ ਲਈ।
ਹੂੰ ਜੀ।
ਤਾਂ ਉਹ ਜਿਹੜੇ ਲੋਨ ਵਾਲੇ ਸੀਗੇ, ਜਿਹਨਾਂ ਤੋਂ ਦੋ ਤਿੰਨਾਂ ਤੋਂ ਕੋਈ ਲੋਨ ਫੜਿਆ ਹੋਊਗਾ 10, 20, 20, 50 ਹਜ਼ਾਰ, ਉਹ 5 ਲੱਖ ਬਣ ਗਿਆ ਸੀਗਾ। ਤਾਂ ਉਹ ਉਹਦੇ ਜਿਹੜੇ ਘਰ ਦੇ ਕੋਈ ਨਾਲ ਆਏ ਹੋਏ ਸੀਗੇ ਨਾ, ਉਹ ਕੁੜੀ ਧਾਹਾਂ ਮਾਰ ਕੇ ਰੋਵੇ, ਕਹਿੰਦੀ ਮੈਂ ਉਹਨੂੰ ਕਿਹਾ ਮੇਰੇ ਹਸਬੈਂਡ ਮਰ ਗਿਆ, ਰਾਈਟ, ਮੈਂ ਬਹੁਤ ਪ੍ਰੋਬਲਮ 'ਚ ਬੈਠੀ ਹਾਂ, ਵੀ ਤੁਸੀਂ ਲੋਨ ਤਾਂ ਸਟਾਪ ਕਰ ਦਿਓ, ਲੋਨ 'ਤੇ ਲੋਨ ਚੜ੍ਹੀ ਜਾਂਦੇ ਸੀ।
ਹੂੰ
ਤਾਂ ਫਿਰ ਉੱਥੇ ਮੁੰਡੇ ਜਿਹੇ ਲੋਕਲ, ਫਿਰ ਉਹਨਾਂ ਮੈਂ ਹਾਕ ਮਾਰੀ, ਮੈਂ ਕਿਹਾ ਦੇਖੋ ਆਹ ਬਹੁਤ ਅਨਿਆਈ ਹੋ ਰਿਹਾ, ਵੀ ਆਪਾਂ ਨੂੰ ਸਹੀ ਕਰਨਾ, ਵੀ ਤੁਸੀਂ ਉਹ ਜਿਹੜੇ ਦੋ ਚਾਰ ਬੰਦੇ ਆ ਆਪਾਂ ਇਹ ਤੋਂ ਬਾਅਦ ਉਹਨਾਂ ਨਾਲ ਗੱਲ ਕਰਿਓ, ਚਲੋ ਅਸੀਂ ਮੁੜ ਕੇ ਮੂਲ ਦੇ ਦੇਵਾਂਗੇ ਉਹਨਾਂ ਨੂੰ ਜਿੰਨਾ ਪਹਿਲਾਂ ਪਹਿਲਾਂ ਬਣਦਾ, ਕਰਕੇ ਬੰਦੇ ਨੇ ਖੁਦਕੁਸ਼ੀ ਕਰ ਲਈ, ਤੁਸੀਂ ਲੇਡੀ ਨੂੰ ਤੰਗ ਕਰ ਰਹੇ ਆ।
ਹੂੰ ਜੀ ਜੀ, ਬਿਲਕੁਲ।
ਤਾਂ ਉਹ ਤੋਂ ਬਾਅਦ ਉਹਦੇ ਨਾਲ ਹੀ ਇੱਕ ਉਹ ਦੋ ਭਰਾ ਸੀਗੇ, ਇੱਕ ਲੇਡੀ, ਉਹ ਲੇਡੀ ਉਹਦਾ ਹਸਬੈਂਡ ਮਰ ਗਿਆ ਸੀਗਾ, ਉਹ ਆਪਣੇ ਭਰਾਵਾਂ ਨਾਲ ਆ ਕੇ ਰਹਿੰਦੀ ਸੀ, ਭਰਾ ਦੀ ਵਿਆਹ ਨਾ ਸੀਗੇ। ਤਾਂ ਉਹ ਨਾ ਧਾਈ ਰੋਈ, ਜਿੰਨੇ ਵੀ ਮੇਰੇ ਨਾਲ ਖੜ੍ਹੇ ਸੀਗੇ ਸਾਰੇ, ਮੈਂ ਵੀ ਇੰਨਾ ਰੋਏ। ਉਹ ਕਹਿੰਦੀ ਮੈਂ ਆਪਣੀ ਕੁੜੀ ਨੂੰ ਪੁੱਛਦੀ ਹਾਂ ਤੈਂ ਮੈਂ ਤਾਂ ਕੀ ਕਰਮ ਕੀਤੇ ਹੋ ਜਿਹੜਾ ਹੁਣ ਕਸ਼ਟ ਝੱਲਣਾ ਪੈਂਦਾ।
ਵਾਹਿਗੁਰੂ
ਕਹਿੰਦੀ ਪਿੰਡ ਵਿੱਚ ਕਹਿੰਦੀ ਇੱਕ ਆਵਾਜ਼ ਮਾਰਦੀ, ਕਹਿੰਦੀ ਮੈਂ ਦੌੜੀ ਜਾਂਦੀ ਹਾਂ ਕਿਸੇ ਪੋਚਾ ਲਾਉਣ ਵੀ ਕੋਈ ਨਾ ਕੋਈ ਰੋਟੀ ਦੇ ਦੂ ਜਾਂ ਕੋਈ ਪੈਸੇ ਦੇ ਦੂਗਾ।
ਵਾਹਿਗੁਰੂ।
ਇਹ ਸੀਨ ਬਹੁਤ ਦੇਖੇ, ਹਾਲੇ ਵੀ ਹਟਦੇ ਨਹੀਂ, ਇੰਨੇ ਸਾਲ ਹੋ ਗਏ ਮੈਨੂੰ 29 ਸਾਲ ਸੇਵਾ ਵਿੱਚ ਘੁੰਮਦਿਆਂ ਨੂੰ।
ਇਹ ਸਿਸਟਮ ਕਿੱਦਾਂ ਠੀਕ ਹੋ ਸਕਦਾ ਨਿੱਜਰ ਸਾਹਿਬ?
ਬਈ ਜੀ ਹਾਂ ਰੱਬਾ ਰੱਬਾ, ਇੰਨੀ ਦਿੱਕਤ ਆਉਂਦੀ ਆ। ਜਦੋਂ ਰਾਤੀ ਬਿੱਲ ਵੀ ਗਿਆ ਸੀਗਾ ਨਾ, ਨਾ ਤਾਂ ਹੁੰਦੀ ਨਹੀਂ, ਆਪਾਂ ਤਾਂ ਮੋੜਦੇ ਵੀ ਨਹੀਂ ਕਿਸੇ ਨੂੰ, ਥੋੜ੍ਹਾ ਨਹੀਂ ਜ਼ਿਆਦਾ ਨਹੀਂ ਥੋੜ੍ਹਾ ਥੋੜ੍ਹਾ ਦੇਈਦਾ ਸਾਰਿਆਂ ਨੂੰ। ਇਹਦਾ ਗਵਰਨਮੈਂਟ ਦੇ ਲੈਵਲ 'ਤੇ ਕੰਮ ਆ ਜਿਹੜੇ ਸਾਰੇ ਹੈਗੇ ਆ, ਗਵਰਨਮੈਂਟ ਵੱਲੋਂ ਟੈਕਸ, ਸਾਰੇ ਟੈਕਸ ਦੇਣ ਲੱਗਣ ਪਹਿਲਾਂ ਕਿੰਨਾ ਕਰ ਸਕਦੇ ਆ, ਇਹ ਹੈਗੇ ਹੈਗੇ ਬਹੁਤ ਹੈ ਨਾ, ਇਸ ਬਹੁਤ ਜ਼ਿਆਦਾ ਫਾਈਨੈਂਸ਼ੀਅਲੀ ਬਹੁਤ ਵੀਕ ਆ ਕਾਫੀ ਲੋਕੀ, ਇਹਦੇ ਵਿੱਚ ਬਹੁਤ ਦਿਲ ਨੂੰ ਆਉਂਦਾ ਵੀ ਕਿੱਦਾਂ ਆਪਾਂ ਕਰ ਸਕਦੇ, ਪਰ ਸਾਡੀ ਵੱਸ ਦੀ ਗੱਲ ਨਹੀਂ, ਵੀ ਆਪਾਂ ਉਨਾ ਕੁ ਕਰ ਸਕਦੇ ਜਿੰਨਾ ਕਰ ਸਕਦੇ ਹਾਂ ਨਾ, ਪਰ ਆਪਾਂ ਕਰ ਹੀ ਪੂਰਾ।
ਸਮਾਜ ਸੇਵੀ ਵੀ ਕਿੰਨਾ ਕਰ ਸਕਦੇ ਨੇ? ਬਹੁਤ ਲੋਕ ਨੇ ਜੋ ਸਮਾਜ ਸੇਵਾ ਕਰਦੇ ਜੀ। ਜੀ, ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ।
ਹਾਂਜੀ, ਉਹ ਨਹੀਂ ਮੋੜਦੇ ਭਾਵੇਂ। ਹਾਂਜੀ ਹਾਂਜੀ।
ਫੋਰਟਲ ਗਰੁੱਪ ਕਿੱਦਾਂ ਸ਼ੁਰੂ ਹੋਇਆ ਸੀ?
ਫੋਟੋ ਗਰੁੱਪ ਜੀ ਅਸੀਂ ਮੈਂ ਤਾਂ ਮੇਰਾ ਬ੍ਰਦਰ ਡਿਸਕਸ ਕਰਦੇ ਸੀ, ਤਾਂ ਮੈਂ ਗੋਰਿਆਂ ਲਈ ਆਲਰੇਡੀ ਬੰਦੇ ਲਿਜਾਂਦਾ ਸੀਗਾ ਗੋਰਿਆਂ ਲਈ ਕੰਮ 'ਤੇ।
ਜੀ।
ਤਾਂ ਉਹ ਮੈਨੂੰ ਕਹਿੰਦਾ ਸੀਗਾ ਜੇ ਤੂੰ ਗੋਰਿਆਂ ਤੋਂ ਬੰਦੇ ਜਾਂਦਾ ਤੂੰ ਆਪਣੇ ਵੀ ਕੰਮ ਕਰ ਸਕਦਾ। ਮੈਂ ਕਿਹਾ ਮੈਂ ਪੜ੍ਹਿਆ ਲਿਖਿਆ ਹੈ ਨਹੀਂ, not really, ਮੈਂ ਕਿਹੜਾ ਕੋਈ ਡਿਗਰੀਆਂ ਕੀਤੀਆਂ, ਮੈਂ ਥੋੜ੍ਹਾ ਜਿਹਾ ਪੜ੍ਹ ਲਿਖ ਕੇ। ਕਹਿੰਦਾ ਤੂੰ ਕਰ ਲੈਣਾ, ਕਹਿੰਦਾ ਤੂੰ ਬਾਕੀ ਕਰਦੇ ਤੂੰ ਕਰ ਲੈਣਾ, ਹੈ ਨਾ। ਮੈਂ ਚੱਲ ਠੀਕ ਆ। ਮੈਂ ਕਿਹਾ ਚਲੋ, ਮੈਂ ਜਾ ਕੇ ਜਿਹੜੇ ਗੋਰੇ ਮੇਰੇ ਬਹੁਤ ਕਲੋਜ਼ ਫਰੈਂਡ ਸੀਗੇ, ਮੈਂ ਉਹਨਾਂ ਜਾ ਕੇ ਗੱਲ ਕੀਤੀ ਵੀ ਇੱਧਰ ਮੈਂ ਠੇਕੇਦਾਰ ਬਣਨਾ ਚਾਹੁੰਦਾ। ਕਹਿੰਦੇ ਤੈਨੂੰ ਪਤਾ ਤੂੰ ਕਹਿੰਦੇ ਸਾਨੂੰ ਪੈਸੇ ਚਾਰਜ ਕਰਨੇ ਕੁਛ। ਮੈਂ ਕਿਹਾ ਕੁਛ ਨਹੀਂ, ਮੈਂ ਤੂੰ ਮੇਰੀ ਹੈਲਪ ਕਰੋ।
ਵੀ ਇਹ ਨਹੀਂ ਮੇਰੀ ਹੈਲਪ ਕੀਤੀ ਤਾਂ ਕੋਈ ਨਹੀਂ, ਉਹ ਗੋਰੇ ਦੇਖ ਲਓ। ਤਾਂ ਹਾਲੇ ਵੀ ਮੈਨੂੰ ਨੋਨ ਆ, ਮੇਰੇ ਹਾਲੇ ਵੀ ਫਰੈਂਡ ਆ, ਅਬ ਕੰਮ ਤੋਂ ਸਾਰੇ ਰਿਟਾਇਰਮੈਂਟ ਹੋਏ ਹੋ ਤਾਂ, ਪਰ ਉਹਨਾਂ ਨੂੰ ਮੈਂ ਚੇਤਾ ਨਹੀਂ ਭੁੱਲ ਸਕਦਾ। ਜੇ ਕਿਸੇ ਬੰਦੇ ਨੇ ਕਿਸੇ ਵੀ ਬੰਦੇ ਮਦਦ ਕੀਤੀ ਹੋਵੇ, ਕਦੇ ਉਹ ਭੁਲਾਉਣਾ ਨਹੀਂ ਚਾਹੀਦਾ।
ਮੈਂ ਤੁਹਾਨੂੰ ਗੋਰਿਆਂ ਦਾ ਨੇਚਰ ਹੀ ਪੁੱਛਣ ਲੱਗਾ ਸੀ ਵੀ ਗੋਰੇ ਜਾਂ ਕੈਨੇਡਾ ਦੀ ਗੱਲ ਕਰੀਏ ਜਾਂ ਯੂਕੇ ਦੀ ਗੱਲ ਕਰੀਏ, ਕਿਹੋ ਜਿਹੇ ਲੋਕ ਨੇ ਉੱਥੇ? ਉਹ ਵਧੀਆ ਨੇ ਕਿ ਮੈਂ ਸੁਣਨ ਨੂੰ ਇਹ ਆਉਂਦਾ ਵੀ ਬੜੇ ਕੋਰੇ ਜਿਹੇ ਲੋਕ ਹੁੰਦੇ ਨੇ ਕਹਿੰਦੇ।
ਨਹੀਂ, ਗੋਰੇ ਤਾਂ ਠੀਕ ਹੈ ਮੈਂ ਕਹੀਏ, ਪਰ ਜਦੋਂ ਮੈਂ ਵੀ ਪਹਿਲਾਂ ਕੰਮ ਸ਼ੁਰੂ ਕੀਤਾ ਸੀਗਾ, ਮੇਰੇ ਵੀ ਪੈਸੇ ਮਾਰ ਲਏ ਸੀਗੇ ਗੋਰੇ ਇੱਕ ਨੇ, ਤਾਂ ਬੈਂਕਰਪਟ ਹੋ ਗਿਆ ਸੀਗਾ, ਦੱਸਿਆ ਨਹੀਂ, 10 ਲੱਖ ਦਸ ਸੀਗਾ ਪਹਿਲਾਂ ਤਾਂ। ਪਰ ਉਹਦਾ ਮੋਸਟਲੀ ਦੱਸੋ, ਮੇਰੇ ਤਿੰਨੇ ਗੋਰੇ ਸੀਗੇ, ਤਿੰਨੇ ਗੋਰੇ ਮੇਰੀ ਮਦਦ ਕੀਤੀ। ਤਿੰਨ ਤਾਂ ਮੈਜੋਰਿਟੀ ਆ।
ਬਿਲਕੁਲ।
ਹਨਾ, 100 ਮਿਲੇ ਤਾਂ ਦੇ ਆਲਰਾਈਟ, ਥੋੜ੍ਹਾ ਥੋੜ੍ਹਾ ਬਹੁਤ ਤਾਂ ਹੁੰਦਾ।
ਜੀ।
ਆਪਣੇ ਵੀ ਹੈਗੇ ਇੱਥੇ ਮਾੜਾ ਮੋਟਾ ਤਾਂ ਹੁੰਦਾ ਹੀ ਆ।
ਬਿਲਕੁਲ।
ਹਾਂਜੀ।
ਤੇ 29 ਤਰੀਕ ਨੂੰ ਕੈਂਪ ਲਾਉਣ ਜਾ ਰਹੇ ਹੋ ਅੱਖਾਂ ਦਾ ਇੱਕ ਵਾਰ ਫਿਰ।
ਜੀ।
ਸੋ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਸੁਨੇਹਾ ਇੱਦਾਂ ਵੀ ਆਪਾਂ ਉੱਥੇ ਫ੍ਰੀ ਚੈੱਕਅਪ, ਲੈਂਸ ਆਪਰੇਸ਼ਨ, ਜਿੱਦਾਂ ਮੈਂ ਦੱਸ ਰਿਹਾ ਸਾਰਾ ਕੁਛ, ਤਾਂ ਵੱਧ ਤੋਂ ਵੱਧ ਕੈਂਪ ਦਾ ਲਾਹਾ ਲੈਣ ਆ ਕੇ।
ਜੀ। ਜੀ।
ਤਾਂ ਜੇ ਕੁਛ ਕੋ ਨਹੀਂ ਵੀ ਟਿਕਟ ਮਿਲਿਆ, ਕਾਰਡ ਆਪਾਂ ਦਿੱਤਾ ਆ, ਉੱਥੇ ਆਉਣ ਪ੍ਰੂਫ ਲੈ ਕੇ ਵੀ ਸਰ ਕੋ ਆਹ ਚੀਜ਼ ਚਾਹੀਦੀ ਆ, ਪਿੰਡ ਦਾ ਕੋਈ ਨਾਲ ਹੋਵੇ ਤਾਂ ਆਪਾਂ ਉਹਨੂੰ ਜ਼ਰੂਰ ਪ੍ਰੋਵਾਈਡ ਕਰਾਂਗੇ।
ਜੀ।
ਵੱਧ ਤੋਂ ਵੱਧ ਇਹ ਕੈਂਪ ਦਾ ਅੱਗੇ ਦਾ ਫਾਇਦਾ ਲੈਣਾ ਚਾਹੀਦਾ ਸਾਰਿਆਂ ਨੂੰ।
ਨਿੱਝਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਧੰਨਵਾਦ ਜੀ, thank you ਜੀ।
ਜੀ।
Thank you.
ਤਾਂ ਇਹ ਸੀ ਸਾਡੇ ਨਾਲ surindersinghnijjar, ਜੋ ਇੱਕ ਸਮਾਜ ਸੇਵੀ ਨੇ, NRI ਨੇ। ਸੋ ਲੋਕਾਂ ਦੀ ਹਮੇਸ਼ਾ ਅੱਗੇ ਖੜ੍ਹਦੇ ਨੇ, ਕੋਈ ਵੀ ਕੰਮ ਹੋਵੇ ਹਮੇਸ਼ਾ ਅੱਗੇ ਆ ਕੇ ਉਹਨਾਂ ਦੀ ਸੇਵਾ ਕਰਦੇ ਨੇ। ਸੋ ਅਗਲੀ ਵਾਰ ਇੱਕ ਨਵੀਂ ਸ਼ਖਸੀਅਤ ਦੇ ਨਾਲ ਰੂਬਰੂ ਹੋਵਾਂਗੇ। ਦੇਖਦੇ ਰਹੋ dainiksavera TV। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।